ਕੋਟ ਦੇ ਚੱਲ ਰਹੀ ਆ ਉਹ ਵੀ ਪਵਿੱਤਰ ਦਿਹਾੜਾ ਵਾ ਜੇ ਕੋਈ ਸੁਨਾਤੀ ਅੰਸਰ ਕਿਸੇ ਵੀ ਧਰਮ ਨਾਲ ਕਿਸੇ ਵੀ ਮжоਰਿਟੀ ਕਿਸੇ ਵੀ ਰਾਜਨੀਤੀ ਪਾਰਟੀ ਨਾਲ ਸੰਬੰਧਤਾਂ ਤਾਂ ਕਿਸੇ ਨੂੰ ਇਸ ਗੱਲ ਦਾ ਜਾਜਤ ਨਹੀਂ ਜੀ ਵੀ ਲੁਧਿਆਣੇ ਦਾ ਜਾਂ ਪੰਜਾਬ ਦਾ ਜਾਂ ਦੇਸ਼ ਦਾ ਮਾਹੌਲ ਖਰਾਬ ਕਰਨ ਦਿੱਤਾ ਜਾਵੇ ਚਾਹੇ ਕੋਈ ਕਿਸੇ ਧਰਮ ਨਾਲ ਜੁੜਿਆ ਬੰਦਾ ਵਾ ਜਿਹੜਾ ਬੰਦਾ लुधियाने ਦੇ ਮੋਹੱਲੋਂ ਜਾਂ ਆਪਸ ਦੇ ਭਾਈਚਾਰੇ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰੂਗਾ ਉਹਦੀ ਜਗ੍ਹਾ ਹਮੇਸ਼ਾ ਜੇਲ੍ਹ ਦੇ ਵਿੱਚ ਆਉ ਜੇਲ੍ਹ ਤੋਂ ਬਾਹਰ ਨਹੀਂ ਆਊਗਾ ਜੇ ਇਸ ਸ਼ਹਿਰ ਦੇ ਵਿੱਚ ਕੋਈ ਐਸੀ ਤਾਕਤ ਜਮਾਉਣ ਨੂੰ ਬਰੂਗਾ ਕਿਉਂਕਿ ਇਹ ਨੌ ਮਾਸ ਦਾ ਰਿਸ਼ਤਾ ਵਾ Hindu Muslim Sikh Sai ਅਸੀਂ ਇੱਕ ਗੁਲਦਸਤਾ ਵਾਂ ਗੁਲਦਸਤੇ ਦੇ ਵਿੱਚ ਲਗ ਲਗ ਤਰ੍ਹਾਂ ਦੇ ਪਰਮਾਤਮਾ ਨੇ ਰੰਗ ਭਰੇ ਆ ਚਿੱਟਾ ਲਾਲ ਪੀਲਾ ਹਰਾ ਇਹਦੇ ਵਿੱਚ ਗੁਲਦਸਤੇ ਦੇ ਵਿੱਚ ਕੋਈ ਫਰਕ ਨਹੀਂ ਪਾ ਸਕਦਾ ਜੁਮੇ ਦੇ ਦਿਨ ਚਾਰੇ ਆ ਜੁਮਾ ਸੀ ਕੱਲ ਤੇ ਉਧਰੋਂ ਰੋਜ਼ੇ ਚਾਰੇ ਆ 3 ਦਿਨ ਦੇ ਰੋਜ਼ੇ ਮੁਸਲਮਾਨ ਭਾਈਚਾਰੇ ਨੇ ਰੱਖੇ ਹੋਇਆ ਉਹਨਾਂ ਨੂੰ ਨਮਾਜ਼ ਪੜ੍ਹਨ ਦੇ ਵਿੱਚ ਕੋਈ ਦਿੱਕਤ ਨਹੀਂ ਆਉਣੀ ਚਾਹੀਦੀ ਹਿੰਦੂ ਸਮਾਜ ਜਿਹੜਾ ਬਾ ਉਹ ਆਪਣੇ ਧਰਮ ਕਰਮ ਨੂੰ ਮਨਾਵੇ ਉਹਦੇ ਵਿੱਚ ਨਹੀਂ ਦਿੱਕਤ ਆਉਣੀ ਚਾਹੀਦੀ ਚਾਹੇ ਕੋਈ ਸਾਡੇ ਬਾਬੇ ਨਾਨਕ ਦਾ ਦਿਹਾੜਾ ਚਾਹੇ ਕਿਸੇ ਗ੍ਰਿਚਨ ਭਾਈਚਾਰੇ ਦਾ ਦਿਹਾੜਾ ਵਾ ਇਸ ਬਲਦਸਤ ਪੇ ਨੂੰ ਕਦੇ ਫਰਕ ਨਹੀਂ ਪੈਣ ਦਿੱਤਾ ਜਾਊਗਾ ਜਿਹੜਾ ਕੋਈ ਸ਼ਰਾਰਤੀ ਅੰਸਰ ਇਸ ਮੌਲ ਨੂੰ ਆਪਣੇ ਫਾਇਦੇ ਲਈ ਚੱਕਣ ਦੀ ਕੋਸ਼ਿਸ਼ ਕਰੂਗਾ ਉਹਨੂੰ ਹਮੇਸ਼ਾ ਪੰਜਾਬ ਪੁਲਿਸ ਇੱਕ ਬਹਾਦਰ ਬੋਲਸਾ ਇਹਨਾਂ ਨੇ ਕਿਸੇ ਨੂੰ ਵੀ ਕਿਸੇ ਤਰ੍ਹਾਂ ਦਾ ਕੋਈ ਅਯਾਸਤ ਨਹੀਂ ਦੇਣੀ ਜੋ ਕਾਨੂੰਨ ਬਣਦਾ ਫਿਰ ਕਾਨੂੰਨ ਆਪਣਾ ਕੰਮ ਕਰੂਗਾ ਠੀਕ ਥੈਂਕ ਯੂ ਥੈਂਕ ਯੂ